ਹਾਏ, ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਸਵੇਰ ਦਾ ਟਾਈਮ ਆ, ਮੈਂ ਗਰਾਊਂਡ ਤੋਂ ਵਾਪਸ ਆਇਆ ਸੀ ਤੇ ਘਰ ਦੇ ਨਿੱਕੇ ਮੋਟੇ ਬੂਟੇ ਬਾਟਿਆਂ ਨੂੰ ਪਾਣੀ ਪਾਉਣ ਵਾਲਾ ਸੀ, ਉਹ ਪਾਇਆ। ਤੇ ਹੁਣ ਆਹ ਚਾਹ ਮੇਰੇ ਸਾਹਮਣੇ ਆ ਗਈ। ਔਰ ਚਾਹ ਪੀ ਕੇ ਫਿਰ ਮੈਂ ਤੁਹਾਡੀ ਸਵੇਰ ਦੀ ਸਾਂਝ ਲਿਖਣੀ ਸ਼ੁਰੂ ਕਰ ਦੇਣੀ। ਸ਼ੁਭ ਸਵੇਰ। ਔਰ ਇਹ ਰੂਟੀਨ ਆ ਮੇਰੀ ਸਵੇਰ ਦੀ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਔਰ ਚਾਹ ਦੇ ਨਾਲ ਕੁਝ ਹਲਕਾ ਫੁਲਕਾ ਆ, ਉਹ ਵੀ ਸਾਨੂੰ ਜ਼ਰੂਰ ਖਾਣਾ ਚਾਹੀਦਾ। ਖਾਲੀ ਪੇਟ ਚਾਹ ਨਹੀਂ ਪੀਣੀ ਚਾਹੀਦੀ। ਔਰ ਮੌਸਮ ਦਾ ਕਾਫੀ ਫਰਕ ਪੈ ਗਿਆ, ਨਹੀਂ ਤੇ ਬਿਨਾਂ ਪੱਖੇ ਤੋਂ ਬੈਠਾ, ਇੱਥੇ ਸ਼ੈੱਡ ਥੱਲੇ ਬਿਨਾਂ ਪੱਖੇ ਤੋਂ ਬੈਠਾ ਨਹੀਂ ਜਾਂਦਾ। ਔਰ ਮੇਰਾ ਦਿਲ ਕੀਤਾ ਕੋਈ ਮਿੰਟ 2 ਮਿੰਟ ਦੀ ਸਾਂਝ ਤੁਹਾਡੇ ਨਾਲ ਪਾਈ ਜਾਵੇ। ਆਹ ਬਦਾਮਾਂ ਦੀਆਂ 10 ਕੁ ਗਿਰੀਆਂ ਜਿਹੜੀਆਂ ਸਵੇਰੇ ਸਾਨੂੰ ਜ਼ਰੂਰ ਖਾਣੀਆਂ ਚਾਹੀਦੀਆਂ ਔਰ ਖਾਣੀਆਂ ਭਿਓ ਕੇ ਚਾਹੀਦੀਆਂ। ਇਹ ਪ੍ਰੋਟੀਨ ਆ, ਇਹਨਾਂ ਨੂੰ ਸਾਡੀ ਬਾਡੀ ਨੂੰ ਫਿਰ ਜ਼ਰੂਰੀ ਚਾਹੀਦਾ ਹੁੰਦਾ। ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਆ। ਟੀ-ਸ਼ਰਟ ਮੇਰੀ ਪਸੀਨੇ ਨਾਲ ਭਿੱਜੀ, ਕਾਲੀ ਕਰਕੇ ਦਿਖਦੀ ਰਹੀ। ਔਰ ਇਹ ਸਵੇਰ ਦਾ ਇੱਕ ਉਹ ਵਕਤ ਹੁੰਦਾ ਜਦੋਂ ਅਸੀਂ ਸਾਰੇ ਦਿਨ ਵਾਸਤੇ ਰੀਚਾਰਜ ਹੁੰਦੇ ਹਾਂ। ਔਰ ਇਹ ਮੇਰਾ ਛੋਟਾ ਜਿਹਾ ਮੈਸੇਜ ਆ ਸਾਰਿਆਂ ਨੂੰ ਤੇ ਸਵੇਰ ਦੀ ਚਾਹ ਬੈੱਡ ਤੇ ਨਾ ਪੀਓ, ਗਰਾਊਂਡ ਤੋਂ ਆ ਕੇ ਮਜ਼ੇ ਨਾਲ ਪੀਓ ਤੇ ਚਾਹ ਵੀ ਸਵਾਦ ਲੱਗੇ। ਅਸੀਂ ਥੋੜ੍ਹਾ ਜਿਹਾ ਹਾਰਡ ਵਰਕ ਕੀਤਾ ਹੋਊਗਾ। ਜਿਉਂਦੇ ਰਹੋ, ਵਸਦੇ ਰਹੋ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਸਤਿ ਸ੍ਰੀ ਅਕਾਲ।